ਲਹਿੰਦੇ ਪੰਜਾਬ ਵੱਲੋਂ ਇੱਕ Actor Iftikhar Thakur, ਉਹਨਾਂ ਦਾ ਬੜਾ ਸ਼ਰਮਨਾਕ ਬਿਆਨ ਸਾਹਮਣੇ ਆਇਆ, ਜਿਹੜੀ ਉਹਨਾਂ ਤੋਂ ਕਦੀ ਉਮੀਦ ਨਹੀਂ ਕੀਤੀ ਜਾ ਸਕਦੀ ਸੀਗੀ। ਜਿਹੜੇ ਕਹਿੰਦੇ ਸੀਗੇ ਵੀ ਪਾਕਿਸਤਾਨ ਦੇ ਵਿੱਚ ਉਹਨੂੰ ਕਿਸੇ ਨੇ ਪੁੱਛਿਆ ਨਹੀਂ, ਪਰ ਜਿਹੜੀ ਭਾਰਤ ਦੇ ਪਾਸੇ ਜਿਹੜਾ ਪੰਜਾਬ ਹੈ, ਉਹਨਾਂ ਨੇ ਉਹਨੂੰ ਕੰਮ ਦਿੱਤਾ। ਉਹਨਾਂ ਦਾ ਸ਼ਰਮਨਾਕ ਬਿਆਨ।
ਪਰ ਇਸ ਤਰ੍ਹਾਂ ਦੇ ਲੋਕ, ਜਿਹੜਾ ਠਾਕੁਰ ਨੇ, ਪਾਕਿਸਤਾਨੀ ਐਕਟਰ ਨੇ, ਜਿਹੜਾ ਕਿ ਉਦੋਂ ਮਿੰਨਤਾਂ ਤਰਲਿਆਂ ਤੇ ਹੋ ਗਿਆ ਸੀ ਜਦੋਂ ਉਹਨੂੰ ਚੜ੍ਹਦੇ ਪੰਜਾਬ ਵਾਲੇ ਪਾਸੇ ਫਿਲਮਾਂ 'ਚ ਕੰਮ ਮਿਲਿਆ। ਇਧਰੋਂ ਦੇ ਐਕਟਰਾਂ ਨੇ, ਇਧਰੋਂ ਦੇ ਪ੍ਰੋਡਿਊਸਰਾਂ ਨੇ ਉਧਰ ਦੇ ਐਕਟਰਾਂ ਨੂੰ ਕੰਮ ਦਿੱਤਾ, ਉਹਨਾਂ ਨੂੰ ਤਾਂ ਸ਼ੁਕਰਗੁਜ਼ਾਰ ਸਾਰੀ ਜ਼ਿੰਦਗੀ ਰਹਿਣਾ ਚਾਹੀਦਾ। ਜਿਹੜੇ ਇਹ ਕਹਿੰਦੇ ਸੀ, ਤਕਲੀਫ ਦੇ ਵਿੱਚ ਹੁੰਦੇ ਸੀ ਕਿ ਸਾਨੂੰ ਤੇ ਉਧਰ ਕੰਮ ਨਹੀਂ ਮਿਲਦਾ, ਸਾਨੂੰ ਕੋਈ ਪੁੱਛਦਾ ਨਹੀਂ, ਪਰ ਉਹਨਾਂ ਨੂੰ ਪੰਜਾਬੀ ਫਿਲਮਾਂ ਜਦੋਂ ਲਿਆ ਗਿਆ ਤੇ ਹੁੱਬ ਹੁੱਬ ਕੇ ਕਹਿੰਦੇ ਸੀ ਠਾਕੁਰ ਵਰਗੇ ਕਿ ਸਾਨੂੰ ਕੰਮ ਦਿੱਤਾ, ਅਸੀਂ ਸ਼ੁਕਰਗੁਜ਼ਾਰ ਹਾਂ। ਪਰ ਅੱਜ ਕੀ ਹੋ ਗਿਆ? ਨਫ਼ਰਤ ਦਾ ਸ਼ਿਕਾਰ ਕਿਉਂ ਹੋ ਗਏ ਨੇ ਉਹ ਵੀ? ਉਹ ਕਿਉਂ ਕਹਿ ਰਹੇ ਹੈ ਕਿ ਜੇਕਰ ਪੈਗਾਮ ਜਦੋਂ ਉਹਨਾਂ ਨੇ ਦਿੱਤਾ ਤਾਂ ਉਹਨਾਂ ਦੇ ਸ਼ਬਦ ਇਹ ਸੀ Iftikhar Thakur ਦੇ, ਇੱਕ ਹੋਰ ਨਾਲ ਬੈਠਾ ਸੀ ਕਮੇਡੀਅਨ, ਉਹ ਇਹ ਕਹਿ ਰਿਹਾ ਕਿ ਜੇਕਰ ਇੱਧਰ ਫਿਜ਼ਾਵਾਂ ਦੇ ਵਿੱਚ ਤੁਸੀਂ ਆਓਗੇ ਤੇ ਹਵਾ 'ਚ ਉਡਾ ਦਿਆਂਗੇ, ਜੇਕਰ ਸਮੁੰਦਰ ਦੇ ਜ਼ਰੀਏ ਆਓਗੇ ਤੇ ਪਾਣੀ 'ਚ ਡੋਬ ਦਿਆਂਗੇ, ਜੇਕਰ ਤੁਸੀਂ ਜ਼ਮੀਨੀ ਰਸਤੇ ਰਾਹੀਂ ਆਓਗੇ ਤਾਂ ਤੁਹਾਨੂੰ ਮਿੱਟੀ 'ਚ ਦਫਨਾ ਦਿਆਂਗੇ। ਇਸ ਤਰ੍ਹਾਂ ਦੇ ਸ਼ਬਦ ਕਲਾਕਾਰ ਨੂੰ ਸ਼ੋਭਾ ਦਿੰਦੇ ਨੇ, ਇੱਕ ਐਕਟਰ ਨੂੰ ਸ਼ੋਭਾ ਦਿੰਦੇ ਨੇ? ਉਸ ਨੇ ਜਿਹੜਾ ਬਿਆਨ ਦਿੱਤਾ ਬੜਾ ਹੀ ਬੇਤੁਕਾ, ਬੇਹੁਦਾ ਹੈ। ਇਹਨਾਂ ਨੂੰ ਚਾਹੀਦਾ ਇਹ ਹੈ ਕਿ ਨਫ਼ਰਤ ਭਰੇ ਮਾਹੌਲ ਦੇ ਵਿੱਚ ਕੋਈ ਚੰਗੀ ਗੱਲ ਕਰਨ, ਚੱਜ ਦੀ ਗੱਲ ਕਰਨ, ਇਹ ਨਹੀਂ ਕਿ ਅੱਗ ਲਾਉਣ ਹੋਰ। ਹੁਣ ਇਹ ਕਹਿਣਾ ਕਿ ਜੇ ਤੁਸੀਂ ਫਲਾਣੇ ਰਸਤੇ ਆਓਗੇ ਤੇ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਤੁਸੀਂ ਬਾਰਡਰਾਂ ਤੇ ਖੜੇ ਕੋਈ ਫੌਜੀ ਹੋ, ਤੈਨਾਤ ਹੋ ਜਾਂ ਹਕੂਮਤ ਨੂੰ ਚਲਾਉਣ ਵਾਲੇ ਹੋ?
ਪਹਿਲਗਾਮ ਅਟੈਕ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਰੋਸ਼ ਹੈ, ਪਰ ਜਿਹੜਾ ਲਹਿੰਦਾ ਪੰਜਾਬ ਹੈ, ਲਹਿੰਦੇ ਪੰਜਾਬ ਵੱਲੋਂ ਇੱਕ Actor Iftikhar Thakur, ਉਹਨਾਂ ਦਾ ਬੜਾ ਸ਼ਰਮਨਾਕ ਬਿਆਨ ਸਾਹਮਣੇ ਆਇਆ, ਜਿਹੜੀ ਉਹਨਾਂ ਤੋਂ ਕਦੀ ਉਮੀਦ ਨਹੀਂ ਕੀਤੀ ਜਾ ਸਕਦੀ ਸੀਗੀ। ਉਹ ਬਿਆਨ ਕੀ ਹੈ, ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ। ਇਸ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, Iftikhar Thakur ਜਿਨ੍ਹਾਂ ਨੂੰ ਪੰਜਾਬੀ ਫਿਲਮਾਂ 'ਚ ਕੰਮ ਕੀਤਾ, ਜਿਨ੍ਹਾਂ ਨੇ ਭਾਰਤ ਦੀਆਂ ਪੰਜਾਬੀ ਫਿਲਮਾਂ ਦੇ ਵਿੱਚ ਜਿਹਨੂੰ ਕੰਮ ਮਿਲਿਆ, ਜਿਹੜੇ ਕਹਿੰਦੇ ਸੀਗੇ ਵੀ ਪਾਕਿਸਤਾਨ ਦੇ ਵਿੱਚ ਉਹਨੂੰ ਕਿਸੇ ਨੇ ਪੁੱਛਿਆ ਨਹੀਂ, ਪਰ ਜਿਹੜੀ ਭਾਰਤ ਦੇ ਪਾਸੇ ਜਿਹੜਾ ਪੰਜਾਬ ਹੈ, ਉਹਨਾਂ ਨੇ ਉਹਨੂੰ ਕੰਮ ਦਿੱਤਾ। ਉਹਨਾਂ ਦਾ ਸ਼ਰਮਨਾਕ ਬਿਆਨ ਉਹ ਕੀ ਹੈ, ਦੱਸ ਦਿਓ ਜਰਾ।
ਆ ਬਿਆਨ ਤੇ ਵੀ ਆਪਾਂ ਆਵਾਂਗੇ, ਪਰ ਉਸ ਤੋਂ ਪਹਿਲਾਂ ਇੱਥੇ ਗੱਲ ਕਰਨੀ ਬਣਦੀ, ਜਿਸ ਤਰ੍ਹਾਂ ਪਹਿਲਗਾਮ ਇੱਕ ਅੱਤਵਾਦੀ ਹਮਲਾ ਹੁੰਦਾ ਬਾਈ ਤਰੀਕ ਨੂੰ, ਉਦੋਂ ਤੋਂ ਲੈ ਕੇ ਹੁਣ ਤੱਕ ਸੱਤ ਅੱਠ ਨੌਂ ਦਿਨ ਬੀਤਣ ਤੋਂ ਬਾਅਦ ਕਾਫੀ ਕੁਝ ਬਦਲਿਆ। ਆਪਾਂ ਵੀ ਪਿਛਲੇ ਤਿੰਨ ਦਿਨ ਤੋਂ ਕਸ਼ਮੀਰ 'ਚ ਥਾਂ ਥਾਂ ਦੇ ਚੱਪੇ ਚੱਪੇ ਤੇ ਜਾ ਕੇ ਦੇਖਣ ਦੀ ਕੋਸ਼ਿਸ਼ ਕੀਤੀ, ਕਸ਼ਮੀਰੀ ਲੋਕਾਂ ਨਾਲ ਮਿਲੇ ਆ। ਇੱਥੋਂ ਦੇ ਲੋਕਾਂ ਨੇ ਜਿਹੜਾ ਇੱਕ ਏਕੇ ਦਾ ਸਬੂਤ ਦਿੱਤਾ, ਸੜਕਾਂ ਤੇ ਆਏ ਨੇ ਕਿ ਉਹ ਜਿਹੜਾ ਨਿਹੱਥੇ ਲੋਕਾਂ ਉੱਤੇ ਹਮਲਾ ਹੋਇਆ ਉਸ ਦੀ ਕਰੜੇ ਤੋਂ ਕਰੜੇ ਸ਼ਬਦਾਂ ਵਿੱਚ ਨਿੰਦਾ ਹੀ ਨਹੀਂ ਕਰ ਰਹੇ ਲੋਕੀ, ਮੋਢੇ ਨਾਲ ਮੋਢਾ ਜੋੜ ਕੇ ਖੜੇ ਉਸ ਉਹਨਾਂ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਜੀ ਹਮੇਸ਼ਾ ਦੇ ਲਈ ਤੁਰ ਗਏ ਇੱਥੋਂ, ਬੇਕਸੂਰ ਸੀ, ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ, ਜਿਨ੍ਹਾਂ ਦਾ ਨਾ ਇੱਧਰ ਦੀ ਸਿਆਸਤ ਨਾਲ ਲੈਣਾ ਦੇਣਾ ਤੇ ਨਾ ਹੀ ਉੱਧਰ ਦੀ ਸਿਆਸਤ ਨਾਲ ਕੋਈ ਲੈਣਾ ਦੇਣਾ। ਇਸ ਦੇ ਵਿੱਚੋਂ ਜੇਕਰ ਫਿਰ ਇਸ ਦੇ ਬਾਵਜੂਦ ਮਾਹੌਲ ਇਸ ਤਰ੍ਹਾਂ ਦਾ ਨਫ਼ਰਤ ਭਰਿਆ ਤਿਆਰ ਕੀਤਾ ਜਾਂਦਾ ਤੇ ਉਸ ਦੇ ਵਿੱਚੋਂ ਜਦੋਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਆਉਂਦੀ, ਹੁਣ ਗੱਲ ਚੱਲ ਰਹੀ ਹੈ ਕਿ ਜੰਗ ਲੱਗੇਗੀ, ਜੰਗ ਲੱਗੇਗੀ। ਅਸੀਂ ਪਹਿਲਾਂ ਆਪਣਾ ਹੀ ਤਜਰਬਾ ਦੱਸੀਏ, ਆਪਾਂ ਕਸ਼ਮੀਰ ਤੋਂ ਆਏ ਹਾਂ, ਬਹੁਤ ਸਾਰੇ ਆਪਣੇ ਵੀ ਜਿਹੜੇ ਦੋਸਤ ਨੇ ਜਾਂ ਪਰਿਵਾਰ ਦੇ ਜੀ ਨੇ, ਫੋਨ ਆਉਂਦਾ ਜਦੋਂ ਪੁੱਛਦੇ ਨੇ ਤੁਸੀਂ ਸਹੀ ਸਲਾਮਤ ਹੋ। ਉੱਥੇ ਬੈਠਿਆਂ ਨੂੰ ਜੇਕਰ ਆਪਣੇ ਜਿਹੜੇ ਆਪਣੇ ਸਰਕਲ ਵਿੱਚ ਨੇ ਉਹਨਾਂ ਨੂੰ ਫਿਕਰਮੰਦੀ ਹੋ ਰਹੀ ਹੈ ਕਿ ਇੱਥੇ ਸਹੀ ਸਲਾਮਤ ਹੋ, ਇੱਥੇ ਅਸੀਂ ਤਾਂ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ। ਸਾਰੇ ਲੋਕ ਆ ਜਿਹੜੇ ਉਹ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਜਾਂਦੇ ਆ, ਬੜੇ ਪਿਆਰ ਵਾਲੇ ਆ, ਬੜੀ ਸਾਂਝ ਵਾਲੇ ਆ। ਇੱਥੇ ਕੋਈ ਧਰਮ ਜਾਤ ਦਾ ਕੋਈ ਮਸਲਾ ਹੀ ਨਹੀਂ ਹੈ। ਜੋ ਇੱਕ ਸੈਕਸ਼ਨ ਵੱਲੋਂ ਮੀਡੀਆ ਦੀ ਇੱਥੇ ਬਹੁਤ ਵੱਡੀ ਫਾਲਟ ਕਹਿ ਸਕਦੇ ਹਾਂ, ਖਰਾਬੀ ਹੈ। ਨੈਸ਼ਨਲ ਮੀਡੀਆ ਦੇ ਵਿੱਚ ਇੱਕ ਵੱਡਾ ਸੈਕਸ਼ਨ ਬੈਠਾ ਜਿਹੜਾ ਸ਼ਾਇਦ ਉਹਨਾਂ ਦੀ ਰੋਟੀ ਰੋਜ਼ੀ ਇਸੇ ਗੱਲ ਤੇ ਚੱਲਦੀ ਹੈ। ਰੋਟੀ ਰੋਜ਼ੀ ਵੀ ਇਸ ਤਰ੍ਹਾਂ ਦੀ ਭਿਆਨਕ ਖਾਣ ਦਾ ਵੀ ਕੀ ਫਾਇਦਾ ਜੇਕਰ ਲੋਕਾਂ ਦੀਆਂ ਜ਼ਿੰਦਗੀਆਂ ਉੱਤੇ, ਲਾਸ਼ਾਂ ਉੱਤੇ ਤੁਸੀਂ ਕਮੈਂਟ ਕਰਨੇ ਨੇ, ਟਿੱਪਣੀਆਂ ਕਰਨੀਆਂ ਨੇ। ਕਿਸੇ ਦੀ ਸਿਆਸਤ ਤਾਂ ਰਾਸ ਆ ਸਕਦੀ ਹੁੰਦੀ ਹੈ ਇਸ ਮਾਮਲੇ ਦੇ ਵਿੱਚ, ਪਰ ਹੁਣ ਗੱਲ ਚੱਲੀ ਹੈ ਕਿ ਸਾਰੇ ਉੱਭਰੇ ਮਾਹੌਲ ਦੇ ਵਿੱਚੋਂ ਕਿ ਕਸ਼ਮੀਰ ਨੂੰ ਜਿਹਨੇ ਵੇਖਿਆ ਹੀ ਨਹੀਂ ਇੱਕ ਵਾਰੀ ਆ ਕੇ, ਜਿਹਨੇ ਜਾਣਿਆ ਹੀ ਨਹੀਂ, ਆਪਣੇ ਆਪਣੇ ਹਿਸਾਬ ਨਾਲ ਕਮੈਂਟ ਕਰੀ ਜਾਂਦਾ, ਸੋਸ਼ਲ ਮੀਡੀਆ ਦੇ ਉੱਤੇ ਜੋ ਗੱਲ ਆਉਂਦੀ ਹੈ ਬੋਲੀ ਜਾਂਦਾ। ਇੱਕ ਤਾਂ ਹੋ ਗਈ ਕਿ ਜਿਹੜੇ ਗੁੰਮਰਾਹ ਹੋਏ ਲੋਕ ਨੇ ਜਾਂ ਕਿਸੇ ਦੀ ਸਿਆਸਤ ਦਾ ਸ਼ਿਕਾਰ ਹੋਏ ਲੋਕ ਨੇ, ਫਿਰਕਾ ਪ੍ਰਸਤੀ ਦਾ ਸ਼ਿਕਾਰ ਹੋਏ ਲੋਕ ਨੇ, ਉਹ ਤਾਂ ਇਸ ਵਹਿਣ ਦੇ ਵਿੱਚ ਵਹਿ ਜਾਣ, ਉਹਨਾਂ ਉੱਤੇ ਕੋਈ ਬਹੁਤਾ ਜਿਹੜਾ ਇਤਰਾਜ਼ ਕੀਤਾ ਨਹੀਂ ਜਾ ਸਕਦਾ। ਚਲੋ ਉਹਨਾਂ ਨੂੰ ਸਮਝਾਇਆ ਜਾ ਸਕਦਾ ਕਿ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਹੈ, ਜ਼ਮੀਨੀ ਹਕੀਕਤ ਕੁਝ ਹੋਰ ਹੈ, ਸੋਸ਼ਲ ਮੀਡੀਆ ਦੀਆਂ ਜਿਹੜੀਆਂ ਬਕਵਾਸ ਹੈ ਉਹ ਕੁਝ ਹੋਰ ਹੈ। ਹੁਣ ਆਉਣੇ ਆ ਉਸ ਬਿਆਨ ਦੇ ਉੱਤੇ ਜਿਹੜਾ ਤੁਸੀਂ ਐਕਟਰ ਦੀ ਗੱਲ ਕੀਤੀ, ਪਾਕਿਸਤਾਨੀ Actor ਇਫਤਿਆ Iftikhar Thakur ਦੀ ਉਹਨਾਂ ਦਾ ਬਿਆਨ।
ਜੀ,
ਹੁਣ ਬਹੁਤ ਸਾਰੇ ਲੋਕਾਂ ਨੇ ਤਾਂ ਬਿਆਨ ਵੀ ਨਹੀਂ ਪੜ੍ਹਿਆ ਹੋਣਾ, ਪਰ ਉਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਅਸੀਂ ਦੇਖ ਲਏ ਹਾਂ, ਵਾਇਰਲ ਹੋ ਰਿਹਾ, ਇੱਕ ਦੂਜੇ ਥਾਂ ਤੇ ਜਾ ਰਿਹਾ। ਉਸ ਐਕਟਰ ਦਾ ਇੱਕ ਸ਼ੋਅ ਦੇ ਵਿੱਚ, ਜਿਹੜਾ ਪਾਕਿਸਤਾਨ ਦੇ ਇੱਕ ਟੀਵੀ ਚੈਨਲ ਦਾ ਸ਼ੋਅ ਹੈ, ਉਸ ਦੇ ਵਿੱਚ ਉਹ ਕਹਿ ਰਿਹਾ ਕਿ ਮੈਂ ਭਾਰਤ ਨੂੰ, ਇੰਡੀਆ ਨੂੰ ਇੱਕ ਪੈਗਾਮ ਦੇਣਾ ਚਾਹਣਾ ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ। ਉਹ ਪੈਗਾਮ ਤਾਂ ਇਹ ਹੋਣਾ ਚਾਹੀਦਾ ਸੀ ਕਲਾਕਾਰ ਦੀ ਜਾਂ ਖਿਡਾਰੀ ਦੀ ਜਾਂ ਕਿਸੇ ਵੀ ਖਿੱਤੇ ਨਾਲ ਪ੍ਰੋਫੈਸ਼ਨਲ ਜੁੜਿਆ ਲੋਕ ਨੇ, ਉਹਨਾਂ ਦਾ ਕੰਮ ਹੁੰਦਾ ਕਿ ਤਪੇ ਹੋਏ ਮਾਹੌਲ 'ਚ, ਨਫ਼ਰਤ ਭਰੇ ਮਾਹੌਲ ਦੇ ਵਿੱਚ ਕੁਝ ਸਾਂਝ ਦੀ ਗੱਲ ਕਰਨੀ, ਮੁਹੱਬਤ ਦੀ ਗੱਲ ਕਰਨੀ, ਕਿ ਆਮ ਲੋਕਾਂ ਦਾ ਫਸਾਦ ਨਹੀਂ ਹੋਣਾ ਚਾਹੀਦਾ। ਇੱਧਰ ਮਾੜੇ ਲੋਕ ਹੈ, ਉਹਨਾਂ ਨੂੰ ਸਜ਼ਾ ਮਿਲੇ, ਉੱਧਰੋਂ ਕੋਈ ਮਾੜੇ ਲੋਕ ਦੂਜੇ ਦੇਸ਼ 'ਚ ਦਖਲਅੰਦਾਜ਼ੀ ਕਰਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰ ਨੇ ਕਿਵੇਂ ਨਜਿੱਠਣਾ ਆਪਣੇ ਪੱਧਰ ਤੇ ਦੇਖੇ, ਪਰ ਇਸ ਤਰ੍ਹਾਂ ਦੇ ਲੋਕ, ਜਿਹੜਾ ਠਾਕੁਰ ਨੇ, ਪਾਕਿਸਤਾਨੀ ਐਕਟਰ ਨੇ, ਜਿਹੜਾ ਕਿ ਉਦੋਂ ਮਿੰਨਤਾਂ ਤਰਲਿਆਂ ਤੇ ਹੋ ਗਿਆ ਸੀ ਜਦੋਂ ਉਹਨੂੰ ਚੜ੍ਹਦੇ ਪੰਜਾਬ ਵਾਲੇ ਪਾਸੇ ਫਿਲਮਾਂ 'ਚ ਕੰਮ ਕਰਨ ਲੱਗ ਮਿਲਿਆ, ਇੱਧਰੋਂ ਦੇ ਐਕਟਰਾਂ ਨੇ, ਇੱਧਰੋਂ ਦੇ ਪ੍ਰੋਡਿਊਸਰਾਂ ਨੇ ਉੱਧਰ ਦੇ ਐਕਟਰਾਂ ਨੂੰ ਕੰਮ ਦਿੱਤਾ, ਉਹਨਾਂ ਨੂੰ ਤਾਂ ਸ਼ੁਕਰਗੁਜ਼ਾਰ ਸਾਰੀ ਜ਼ਿੰਦਗੀ ਰਹਿਣਾ ਚਾਹੀਦਾ। ਜਿਹੜੇ ਇਹ ਕਹਿੰਦੇ ਸੀ, ਤਕਲੀਫ ਦੇ ਵਿੱਚ ਹੁੰਦੇ ਸੀ ਕਿ ਸਾਨੂੰ ਤੇ ਉੱਧਰ ਕੰਮ ਨਹੀਂ ਮਿਲਦਾ, ਸਾਨੂੰ ਕੋਈ ਪੁੱਛਦਾ ਨਹੀਂ, ਪਾਕਿਸਤਾਨੀ ਸਟੇਜ ਡਰਾਮਿਆਂ ਤੋਂ ਬਿਨਾਂ ਉਹਨਾਂ ਨੇ ਕਿਸੇ ਪਰਦੇ ਉੱਤੇ ਲਿਆ ਨਹੀਂ ਸੀ ਜਾ ਰਿਹਾ, ਪਰ ਉਹਨਾਂ ਨੂੰ ਟੀਵੀ ਚੈਨਲਾਂ ਦੇ ਸ਼ੋਅ ਚੱਲਦੇ ਹੋਣਗੇ, ਪਰ ਉਹਨਾਂ ਨੂੰ ਪੰਜਾਬੀ ਫਿਲਮਾਂ ਜਦੋਂ ਲਿਆ ਗਿਆ ਤੇ ਹੁੱਬ ਹੁੱਬ ਕੇ ਕਹਿੰਦੇ ਸੀ ਠਾਕੁਰ ਵਰਗੇ ਕਿ ਸਾਨੂੰ ਕੰਮ ਦਿੱਤਾ, ਅਸੀਂ ਸ਼ੁਕਰਗੁਜ਼ਾਰ ਹਾਂ। ਪਰ ਅੱਜ ਕੀ ਹੋ ਗਿਆ? ਨਫ਼ਰਤ ਦਾ ਸ਼ਿਕਾਰ ਕਿਉਂ ਹੋ ਗਏ ਨੇ ਉਹ ਵੀ? ਉਹ ਕਿਉਂ ਕਹਿ ਰਹੇ ਆ ਕਿ ਜੇਕਰ ਪੈਗਾਮ ਜਦੋਂ ਉਹਨਾਂ ਨੇ ਦਿੱਤਾ ਤੇ ਉਹਨਾਂ ਦੇ ਸ਼ਬਦ ਇਹ ਸੀ Iftikhar Thakur ਦੇ, ਇੱਕ ਹੋਰ ਨਾਲ ਬੈਠਾ ਸੀ ਕਮੇਡੀਅਨ, ਉਹ ਇਹ ਕਹਿ ਰਿਹਾ ਕਿ ਜੇਕਰ ਇੱਧਰ ਫਿਜ਼ਾਵਾਂ ਦੇ ਵਿੱਚ ਤੁਸੀਂ ਆਓਗੇ ਤੇ ਹਵਾ 'ਚ ਉਡਾ ਦਿਆਂਗੇ, ਜੇਕਰ ਸਮੁੰਦਰ ਦੇ ਜ਼ਰੀਏ ਆਓਗੇ ਤੇ ਪਾਣੀ 'ਚ ਡੋਬ ਦਿਆਂਗੇ, ਜੇਕਰ ਤੁਸੀਂ ਜ਼ਮੀਨੀ ਰਸਤੇ ਰਾਹੀਂ ਆਓਗੇ ਤਾਂ ਤੁਹਾਨੂੰ ਮਿੱਟੀ 'ਚ ਦਫਨਾ ਦਿਆਂਗੇ। ਇਸ ਤਰ੍ਹਾਂ ਦੇ ਸ਼ਬਦ ਕਲਾਕਾਰ ਨੂੰ ਸ਼ੋਭਾ ਦਿੰਦੇ ਨੇ, ਇੱਕ ਐਕਟਰ ਨੂੰ ਸ਼ੋਭਾ ਦਿੰਦੇ ਨੇ?
ਉਸ ਨੇ ਜਿਹੜਾ ਬਿਆਨ ਦਿੱਤਾ ਬੜਾ ਹੀ ਬੇਤੁਕਾ, ਬੇਹੁਦਾ ਹੈ। ਹੁਣ ਗੱਲ ਜੁੜਦੀ ਹੈ ਕਿ ਇੱਕ ਕਹਾਣੀ ਬੜੀ ਮਸ਼ਹੂਰ ਹੈ, ਜਦੋਂ ਵੀ ਕੋਈ ਗੱਲ ਚੱਲਦੀ ਹੈ ਅੱਗ ਲਾਉਣ ਵਾਲਿਆਂ ਦੀ ਤਾਂ ਚਿੜੀ ਦੀ ਕਹਾਣੀ ਦੀ ਉਦਾਹਰਨ ਦਿੱਤੀ ਜੀ ਵੀ ਜੰਗਲ 'ਚ ਅੱਗ ਲੱਗੀ ਸੀ, ਬਾਕੀ ਸਾਰੇ ਮੌਜ ਮਸਤੀਆਂ ਦੇ ਵਿੱਚ ਸੀ, ਪਰ ਚਿੜੀ ਨੂੰ ਇੱਕ ਆਪਣੇ ਅੰਦਰੋਂ ਜ਼ਮੀਰ ਜਾਗੀ ਤੇ ਉਹ ਜਿਹੜੀ ਆਪਣੀ ਚੁੰਝ ਦੇ ਨਾਲ ਪਾਣੀ ਪਾ ਰਹੀ, ਸਾਰਿਆਂ ਨੇ ਕਹਾਣੀ ਸੁਣੀ ਹੋਈ ਹੈ, ਉਹ ਇੱਥੇ ਢੁੱਕਦੀ ਕਿਵੇਂ ਹੈ। ਉਹ ਚਿੜੀ ਨੇ ਜਦੋਂ ਪੁੱਛਿਆ ਗਿਆ, ਸਵਾਲ ਕੀਤਾ ਗਿਆ ਤੇ ਕਿਹਾ ਵੀ ਤੇਰੀ ਇੱਕ ਚੁੰਝ ਨਾਲ ਪਾਣੀ ਦੇ ਬੂੰਦ ਬੂੰਦ ਪਾਉਣ ਨਾਲ ਕੀ ਅੱਗ ਬੁਝ ਜੂਗੀ? ਉਹਦਾ ਅੱਗੋਂ ਜਵਾਬ ਜਿਹੜਾ ਸੀ ਸਾਰੇ ਜਾਣਦੇ ਆ। ਜਵਾਬ ਚਿੜੀ ਦਾ ਉਦੋਂ ਇਹ ਸੀ ਕਿ ਜਦੋਂ ਵੀ ਨਾਮ ਲਿਖਿਆ ਜਾਏਗਾ, ਜਦੋਂ ਵੀ ਕੋਈ ਗੱਲ ਕਰੇਗਾ ਇਸ ਦੌਰ ਦੀ, ਤਾਂ ਉਦੋਂ ਯਾਦ ਮੈਨੂੰ ਕੀਤਾ ਜਾਣਾ, ਉਹਨਾਂ ਨੂੰ ਨਹੀਂ। ਉਹਨਾਂ ਨੂੰ ਮਾੜੇ ਸ਼ਬਦਾਂ 'ਚ ਕੀਤਾ ਜਾਣਾ ਜਿਹੜੇ ਚੁੱਪ ਕਰਕੇ ਬੈਠੇ ਨੇ, ਅੱਗ ਨਹੀਂ ਬੁਝਾ ਰਹੇ, ਤੇ ਮੈਨੂੰ ਚੰਗੇ ਸ਼ਬਦਾਂ 'ਚ ਸੁਨਹਿਰੀ ਅੱਖਰਾਂ 'ਚ ਨਾਂ ਲਿਖਿਆ ਜਾਣਾ ਕਿ ਅੱਗ ਬੁਝਾਉਣ 'ਚ ਚਲੋ ਹਿੰਮਤ ਤਾਂ ਕੀਤੀ, ਕੋਸ਼ਿਸ਼ ਤਾਂ ਕੀਤੀ। ਇਹੀ ਕੰਮ ਇੱਥੇ ਠਾਕੁਰ ਵਰਗੇ ਕਲਾਕਾਰਾਂ ਦਾ, ਐਕਟਰਾਂ ਦਾ, ਚਾਹੇ ਇੱਧਰ ਦੇ ਆਪਣੇ ਖਿਡਾਰੀ ਨੇ, ਕਈ ਕ੍ਰਿਕਟਰ ਵੀ ਜਿਹੜੇ ਬਹੁਤ ਜ਼ਿਆਦਾ ਜ਼ਹਿਰ ਉਗਲ ਰਹੇ ਆ, ਉੱਧਰ ਦੇ ਵੀ ਕਈ ਖਿਡਾਰੀ ਆ ਜਿਹੜੇ ਉਹ ਆਪਦੀਆਂ ਰੋਟੀਆਂ ਹੀ ਸੇਕੀ ਜਾ ਰਹੇ ਆ। ਇਸੇ ਤਰ੍ਹਾਂ ਐਕਟਰਾਂ ਦਾ ਕੰਮ ਹੈ। ਇਹਨਾਂ ਸਾਰਿਆਂ ਦਾ ਜਿਹੜੇ ਵੱਖੋ ਵੱਖਰੇ ਪ੍ਰੋਫੈਸ਼ਨਲ ਜੁੜੇ ਹੋਏ ਆ, ਇਹਨਾਂ ਦੇ ਕੋਮਲ ਹਿਰਦੇ ਹੁੰਦੇ ਆ। ਇਹਨਾਂ ਨੂੰ ਚਾਹੀਦਾ ਇਹ ਹੈ ਕਿ ਨਫ਼ਰਤ ਭਰੇ ਮਾਹੌਲ ਦੇ ਵਿੱਚ ਕੋਈ ਚੰਗੀ ਗੱਲ ਕਰਨ, ਚੱਜ ਦੀ ਗੱਲ ਕਰਨ, ਇਹ ਨਹੀਂ ਕਿ ਅੱਗ ਲਾਉਣ। ਹੋਰ ਹੁਣ ਇਹ ਕਹਿਣਾ ਕਿ ਜੇ ਤੁਸੀਂ ਫਲਾਣੇ ਰਸਤੇ ਆਓਗੇ ਤੇ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਤੁਸੀਂ ਬਾਰਡਰਾਂ ਤੇ ਖੜੇ ਕੋਈ ਫੌਜੀ ਹੋ, ਤੈਨਾਤ ਹੋ ਜਾਂ ਹਕੂਮਤ ਨੂੰ ਚਲਾਉਣ ਵਾਲੇ ਹੋ? ਇਹ ਸਾਰੇ ਮਸਲੇ ਦੇ ਵਿੱਚ ਪਹਿਲੀ ਗੱਲ ਤਾਂ ਸਾਡੇ ਜਿਹੜੇ ਇੱਧਰ ਦੇ ਬਹੁਤ ਸਾਰੇ ਕਲਾਕਾਰ ਨੇ, ਉਹਨਾਂ ਨੇ ਇਸ ਮਾਮਲੇ ਦੇ ਵਿੱਚ ਨਿੰਦਾ ਕੀਤੀ, ਇੱਧਰ ਦੇ ਖਿਡਾਰੀਆਂ ਨੇ ਨਿੰਦਾ ਕੀਤੀ, ਉੱਧਰ ਦੇ ਵੀ ਕਈ ਖਿਡਾਰੀ ਬੈਲੈਂਸ ਤਰੀਕੇ ਨਾਲ ਬੋਲੇ ਨੇ, ਜਿਨ੍ਹਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਇਨਸਾਨੀਅਤ ਦਾ ਕਤਲ ਬਰਦਾਸ਼ਤ ਕਰਨ ਯੋਗ ਨਹੀਂ ਹੈ। ਪਰ ਇੱਕ ਧਿਰ ਬਣ ਕੇ ਜਦੋਂ ਖੜ ਜਾਣਾ, ਸਹੀ ਨੂੰ ਸਹੀ ਕਹੋ ਤੇ ਗਲਤ ਨੂੰ ਗਲਤ ਕਹੋ, ਚਾਹੇ ਉਸ ਪਾਸੇ ਹੋਵੇ ਚਾਹੇ ਇਸ ਪਾਸੇ ਹੋਵੇ। ਖਾਸ ਕਰਕੇ ਪੰਜਾਬ ਦੀ ਤਾਂ ਸਾਂਝ ਹੀ ਬੜੀ ਵੱਖਰੀ ਹੈ, ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ, ਉੱਧਰ ਅਸੀਂ ਗੁਰਪੁਰਬ ਮਨਾਉਣ ਜਾਂਦੇ ਹਾਂ, ਉੱਧਰੋਂ ਵੀ ਡੈਲੀਗੇਸ਼ਨ ਦੇ ਜ਼ਰੀਏ ਇੱਥੇ ਕਿੰਨੇ ਲੋਕ ਆਉਂਦੇ ਨੇ, ਇੱਥੋਂ ਤੱਕ ਕਿ ਇਹਨਾਂ ਨੂੰ ਤਾਂ ਫਿਲਮਾਂ 'ਚ ਕੰਮ ਦਿੱਤਾ ਜਾ ਰਿਹਾ। ਹੁਣ ਕੋਈ ਤਾਂ ਲਿਹਾਜ਼ ਕਰਨੀ ਚਾਹੀਦੀ ਸੀ। ਇਸ ਤਰ੍ਹਾਂ ਦੇ ਬੇਤੁਕੇ ਬਿਆਨ ਦੇ ਕੇ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ। ਪਰ ਜਿੱਥੋਂ ਤੱਕ ਰਹੀ ਗੱਲ ਲੋਕਾਂ ਦੀ, ਆਮ ਲੋਕ ਤਾਂ ਚਾਹੁੰਦੇ ਨਹੀਂ ਇਹ ਜੰਗ, ਇਹ ਫਸਾਦ, ਕਿਉਂਕਿ ਸਾਹਿਰ ਲੁਧਿਆਣਵੀ ਸਾਹਿਬ ਦਾ ਇੱਕ ਸ਼ੇਅਰ ਬੜਾ ਪਪੂਲਰ ਹੈ, ਬੜਾ ਜ਼ਿਆਦਾ ਜਿਹੜਾ ਉਹਨੂੰ ਮਸ਼ਹੂਰ ਹੈ, ਸਟੇਜਾਂ ਤੋਂ ਅਕਸਰ ਹੀ ਉਸ ਦੀ ਗੱਲ ਹੁੰਦੀ ਹੈ ਜਦੋਂ ਵੀ ਗੱਲ ਜੰਗ ਦੀ ਗੱਲ ਤੁਰਦੀ ਹੈ। ਉਹ ਕਹਿੰਦੇ ਆ ਕਿ ਜੰਗ ਆ ਜਿਹੜਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ, ਜੰਗ ਤਾਂ ਖੁਦ ਇੱਕ ਮਸਲਾ ਹੈ। ਇਹ ਕਿੱਡੀ ਵੱਡੀ ਗੱਲ ਹੈ ਵੀ ਜੰਗ ਤਾਂ ਖੁਦ ਇੱਕ ਮਸਲਾ ਹੈ, ਉਹਨੂੰ ਟੇਬਲ ਟਾਕ ਦੇ ਉੱਤੇ ਨਜਿੱਠਿਆ ਜਾਣਾ ਚਾਹੀਦਾ। ਪਰ ਇਸ ਦੀਆਂ ਜੇਕਰ ਹਰਕਤਾਂ ਕੋਈ ਕਰਦਾ ਵੀ ਹੈ, ਬਹੁਤ ਸਾਰੇ ਲੋਕਾਂ ਦੀ ਦਲੀਲ ਹੋ ਸਕਦੀ ਹੈ ਜਿਹੜੇ ਕਿਸੇ ਸਿਆਸਤ ਦਾ ਸ਼ਿਕਾਰ ਨੇ, ਜਾਂ ਫਿਰ ਉਹਨਾਂ ਨੂੰ ਬੇਤੁਕਾ ਜਾਂ ਤਿੱਖਾ ਸ਼ਬਦ ਬੋਲਣ ਤੋਂ ਬਿਨਾਂ, ਫਿਰਕਾ ਪ੍ਰਸਤੀ ਫੈਲਾਉਣ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੈ। ਉਹ ਵੀ ਕਹਿ ਸਕਦੇ ਆਪਣੀ ਇਸ ਗੱਲ ਦੇ ਉੱਤੇ ਕਿ ਇੱਕ ਪਾਸੇ ਤੇ ਉਹ ਬੰਦੂਕਾਂ ਤਾਣੀ ਆਪਣੇ ਬੇਕਸੂਰ ਬੰਦਿਆਂ ਨੂੰ ਮਾਰੀ ਆਉਣ ਤੇ ਦੂਜਾ ਅਸੀਂ ਉਹਨਾਂ ਨੂੰ ਜਵਾਬ ਵੀ ਨਾ ਦਈਏ। ਇਸ ਤਰ੍ਹਾਂ ਨਹੀਂ ਅਸੀਂ ਕਹਿ ਰਹੇ ਕਿ ਜਵਾਬ ਨਹੀਂ ਦੇਣਾ, ਪਰ ਗੱਲ ਇਹ ਹੈ ਕਿ ਇੱਥੋਂ ਦੀਆਂ ਨੌਬਤਾਂ ਕਿਉਂ ਆਉਂਦੀਆਂ ਨੇ, ਇਹ ਕਰਨ ਕਰਾਉਣ ਵਾਲੇ ਕੌਣ ਨੇ, ਕੀ ਉੱਥੋਂ ਤੱਕ ਕਦੇ ਜੜ੍ਹ ਤੱਕ ਪਹੁੰਚਿਆ ਜਾਂਦਾ ਕਿ ਉਹਨਾਂ ਦਾ ਇਸ ਪਿੱਛੇ ਮਕਸਦ ਕੀ ਹੈ, ਜਾਂ ਫਿਰ ਸਿਰਫ ਤੇ ਸਿਰਫ ਸਿਆਸਤ ਨਫ਼ਰਤ ਭਰੀ ਕਰਨ ਵਾਸਤੇ ਸਾਰੀਆਂ ਚੀਜ਼ਾਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ। ਹਾਲੇ ਤੱਕ ਤਾਂ ਇਹ ਨਹੀਂ ਆਪਾਂ ਕਹਿ ਸਕਦੇ ਕਿ ਅੰਜਾਮ ਦਿੱਤਾ ਕਿਸ ਨੇ ਆ, ਇਨਵੈਸਟੀਗੇਸ਼ਨ ਦਾ ਹਿੱਸਾ ਹੈ। ਭਾਰਤ ਸਰਕਾਰ ਦੀਆਂ ਏਜੰਸੀਆਂ, ਭਾਰਤ ਸਰਕਾਰ ਤੇ ਹੋਰ ਬਹੁਤ ਸਾਰੇ ਮੁਲਕਾਂ ਦੀ ਇੱਥੇ ਨਜ਼ਰ ਹੈ, ਕਿਉਂਕਿ ਮਾਮਲਾ ਜਦੋਂ ਇੰਟਰਨੈਸ਼ਨਲ ਹੋਵੇ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਤਣਾਅ ਵਧਿਆ ਹੋਵੇ, ਤਾਂ ਫਿਰ ਬੜੇ ਦੇਸ਼ਾਂ ਦੀ ਨਜ਼ਰ ਆ ਜਾਂਦੀ ਹੈ। ਜਿਨ੍ਹਾਂ ਨੇ ਆਪਣਾ ਸੌਦਾ ਪੱਤਾ ਵੇਚਣਾ ਹੁੰਦਾ, ਫਿਰ ਉਹ ਵੀ ਇੰਟਰਸਟ ਦਿਖਾਉਣ ਲੱਗਦੇ ਆ, ਵੱਡੇ ਵੱਡੇ ਮੁਲਕ ਜਿਹੜੇ ਆਪਦੇ ਆਪ ਨੂੰ ਵਿਕਸਿਤ ਕਹਿੰਦੇ ਆ।
ਉਹ ਸਰਪੰਚ ਕਹਿੰਦੇ ਆਪਣੇ ਆਪ ਨੂੰ ਦੁਨੀਆ ਦਾ, ਉਹ ਸਰਪੰਚ ਹੈ। ਫਿਰ ਜਦੋਂ ਪੰਚਾਇਤੀ ਵਾਲੀ ਗੱਲ ਨਹੀਂ ਕਰਦੇ, ਸਾਂਝੀ ਗੱਲ ਨਹੀਂ ਕਰਦੇ, ਤਾਂ ਫਿਰ ਮਾਮਲਾ ਵਿਗੜਦਾ ਹੀ ਤੁਰਿਆ ਜਾਂਦਾ। ਸਿਆਸਤ ਕਰਨ ਵਾਲਿਆਂ ਨੇ ਸਿਆਸਤ ਕਰਨੀ ਹੈ, ਨਫ਼ਰਤ ਕਰਨ ਵਾਲਿਆਂ ਨੇ ਨਫ਼ਰਤ ਕਰਨੀ ਹੈ, ਸਾਂਝ ਪੈਦਾ ਕਰਨ ਵਾਲਿਆਂ ਨੇ ਸਾਂਝ ਕਰਨੀ ਹੈ, ਪਰ ਕਲਾਕਾਰਾਂ ਦਾ, ਖਿਡਾਰੀਆਂ ਦਾ, ਪੱਤਰਕਾਰਾਂ ਦਾ, ਚਾਹੇ ਇਸ ਪਾਸੇ ਨੇ ਚਾਹੇ ਉਸ ਪਾਸੇ ਨੇ, ਉਹਨਾਂ ਦਾ ਕੰਮ ਆ ਜਿਹੜਾ ਅੱਗ ਲਾਉਣਾ ਨਹੀਂ ਹੋਣਾ ਚਾਹੀਦਾ, ਠੰਡ ਪਾਉਣਾ ਹੋਣਾ ਚਾਹੀਦਾ, ਇਨਸਾਨੀਅਤ ਦੇ ਨਾਲ ਖੜਨ ਵਾਲਾ ਹੋਣਾ ਚਾਹੀਦਾ। ਜਿਹੜਾ ਨਿਹੱਥੇ ਲੋਕਾਂ ਉੱਤੇ ਵਾਰ ਹੋਇਆ ਬਾਈ ਤਰੀਕ ਨੂੰ, ਕੋਈ ਦੁਨੀਆ ਦਾ ਅਮਨ ਪਸੰਦ ਲੋਕ ਨਹੀਂ ਆ ਜਿਹੜਾ ਉਸ ਨੂੰ ਨਾ ਕਹਿ ਰਹੇ ਹੋਣ ਵੀ ਗਲਤ ਹੋਇਆ, ਚਾਹੇ ਉਹ ਕਸ਼ਮੀਰੀ ਹੈ, ਚਾਹੇ ਕੋਈ ਪੰਜਾਬੀ ਹੈ, ਗੁਜਰਾਤੀ ਹੈ, ਮਰਾਠੀ ਹੈ, ਕਿਸ ਕਿਤੇ ਦਾ ਵੀ ਲਾ ਲਓ ਤੁਸੀਂ, ਸਾਰੇ ਕਹਿ ਰਹੇ ਆ ਗਲਤ ਹੋਇਆ।
Iftikhar Thakur ਹੈ, ਉਹਨਾਂ ਨੇ ਆਪਣੇ ਸਿਰ ਤੇ ਤੇ ਸੁਆਹ ਪਾ ਲਈ, ਪਰ ਉਹਨਾਂ ਨੂੰ ਜਿਹੜੇ ਕੰਮ ਦਿੰਦੇ ਨੇ ਅਮਰਿੰਦਰ ਗਿੱਲ ਆ ਜਾਂ ਦਲਜੀਤ ਦੋਸਾਂਝ ਜਾਂ ਪਾਕਿਸਤਾਨ ਦੇ ਹੋਰ ਕਲਾਕਾਰ ਨੇ, ਸਾਰੇ ਕਲਾਕਾਰ ਨਹੀਂ ਹੈਗੇ, ਪਰ ਇੱਕ ਇਹੀ ਕਲਾਕਾਰ ਹੈ ਜਿਹੜਾ ਸਾਹਮਣੇ ਆਇਆ, ਜਿਹਨੇ ਆਪਣੇ ਮੂੰਹ ਤੋਂ ਜ਼ਹਿਰ ਉਗਲਿਆ ਹੈਗਾ, ਇਹਨੂੰ ਸ਼ਰਮ ਵੀ ਨਹੀਂ ਆਈ। ਦੂਜੀ ਗੱਲ ਵੀ ਹੁਣ ਜਿਹੜੇ ਪੰਜਾਬ ਵਾਲੇ ਆਪਣੇ ਐਕਟਰ ਹੈਗੇ ਨੇ, ਪ੍ਰੋਡਿਊਸਰ ਹੈਗੇ ਨੇ, ਤੁਹਾਨੂੰ ਕੀ ਲੱਗਦਾ ਹੈ ਇਹਨਾਂ ਨੂੰ ਅੱਗੇ ਤੋਂ ਕੋਈ ਫਿਲਮ ਨਾ ਦੇਣ ਤਾਂ ਹੀ ਚੰਗੇ ਰਹਿਣਗੇ?
ਜਵਾਬ ਤਾਂ ਇਸੇ ਤਰ੍ਹਾਂ ਦਾ ਹੋਣਾ ਚਾਹੀਦਾ, ਕੰਮ ਨਾਲ ਹੀ ਜਵਾਬ ਦੇਣਾ ਚਾਹੀਦਾ। ਜਿੱਥੇ ਐਡਾ ਮੌਕਾ ਦਿੱਤਾ ਸੀ, ਸਾਰੇ ਪੰਜਾਬੀਆਂ ਨੇ ਫਿਲਮਾਂ ਜਦੋਂ ਦੇਖੀਆਂ ਹੱਸੇ ਵੀ ਨੇ, ਵਧੀਆ, ਉਹਨਾਂ ਦੇ ਕੰਮ ਉੱਤੇ ਕੋਈ ਸਵਾਲ ਨਹੀਂ ਹੈ। ਗੱਲ ਤਾਂ ਇਹ ਹੈ ਮਾਨਸਿਕਤਾ ਦੀ ਕਿ ਮਾਨਸਿਕਤਾ ਕਿਸ ਤਰ੍ਹਾਂ ਦੀ ਹੈ। ਹੁਣ ਭਾਵੇਂ ਇੱਧਰ ਆਪਣੇ ਪ੍ਰੋਡਿਊਸਰ ਜਿਹੜੀ ਮਰਜ਼ੀ ਕੰਪਨੀ ਹੋਵੇ, ਚਾਹੇ ਇੱਥੇ ਤੁਸੀਂ ਜਿਵੇਂ ਦੋ ਕੁ ਨਾਵਾਂ ਦਾ ਜ਼ਿਕਰ ਕੀਤਾ ਜਿਨ੍ਹਾਂ ਨਾਲ ਹੁਣ ਤੱਕ ਉਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਕੰਮ ਦੇ ਉੱਤੇ ਰੋਕ ਲਾਉਣੀ ਚਾਹੀਦੀ, ਇਸ ਤਰ੍ਹਾਂ ਕੰਮ ਨਹੀਂ ਦੇਣਾ ਚਾਹੀਦਾ। ਪਰ ਜਿੱਥੋਂ ਤੱਕ ਕਲਾਕਾਰ ਦੀ ਗੱਲ ਹੈ, ਕਲਾਕਾਰ ਤਾਂ ਬਿਯੋਂਡ ਦਾ ਬਾਉਂਡਰੀ ਹੁੰਦੇ ਆ, ਉਹ ਤੇ ਸਰਹੱਦਾਂ ਤੋਂ ਪਾਰ ਦੀ ਗੱਲ ਕਰਦੇ ਆ, ਕਿਉਂਕਿ ਜਿਹੜੇ ਚਾਰਲੀ ਚੈਪਲਿਨ ਨੇ, ਚੈਪਲਿਨ ਚਾਰਲੀ ਨੇ, ਉਹਨਾਂ ਦਾ ਜਿਹੜਾ ਇੱਕ ਮੇਰੇ ਕੋਟੇਸ਼ਨ ਯਾਦ ਆ ਰਹੀ ਹੈ, ਉਹਨਾਂ ਨੇ ਇੱਕ ਕੋਟੇਸ਼ਨ ਇੱਕ ਥਾਂ ਤੇ ਲਿਖੀ ਹੈ ਕਿ I am citizen of the world. ਉਹ ਆਪਣੇ ਆਪ ਨੂੰ ਦੁਨੀਆ ਦਾ ਨਾਗਰਿਕ ਮੰਨ ਰਿਹਾ। ਹੁਣ ਇੱਕ ਪਾਸੇ ਉਹ ਕਲਾਕਾਰ ਹੈ ਜਿਹੜਾ ਦੁਨੀਆ ਦਾ ਨਾਗਰਿਕ ਆਪਣੇ ਆਪ ਨੂੰ ਦੱਸ ਰਿਹਾ, ਇੱਕ ਪਾਸੇ ਇਹੋ ਜਿਹੇ ਆ ਜਿਹੜੇ ਇੱਕ ਛੋਟੀ ਜਿਹੀ ਸਰਹੱਦ ਦੇ ਵਿੱਚ ਜਿਹੜੀ ਲੜਾਈ ਹੋ ਰਹੀ ਹੈ ਉਹਦਾ ਹੀ ਸ਼ਿਕਾਰ ਹੋਈ ਜਾ ਰਿਹਾ। ਇਹੋ ਜਿਹੀ ਨਫ਼ਰਤ ਨਹੀਂ ਹੋਣੀ ਚਾਹੀਦੀ। ਕਲਾਕਾਰਾਂ ਦਾ ਕੰਮ ਹਿੱਸਾ ਨਹੀਂ ਬਣਨਾ ਚਾਹੀਦਾ ਨਫ਼ਰਤ ਦਾ। ਨਫ਼ਰਤ ਨੂੰ ਘਟਾਉਣ ਵਾਸਤੇ ਸਗੋਂ ਤੁਸੀਂ ਨਾਟਕ ਲਿਖੋ, ਟੀਵੀ ਸ਼ੋਅ ਕਰੋ, ਫਿਲਮਾਂ ਬਣਾਓ ਜਿਹੜੀਆਂ ਸਰਹੱਦਾਂ ਦੇ ਵਿੱਚ ਤਣਾਅ ਪੈਦਾ ਕਰਦੀਆਂ ਨੇ, ਉਹਨਾਂ ਵਿੱਚ ਸਿਆਸਤ ਕੀ ਹੁੰਦੀ ਹੈ, ਇਸ ਤਰ੍ਹਾਂ ਦੇ ਸਵਾਲ ਖੜ੍ਹੇ ਕਰਨੇ ਚਾਹੀਦੇ ਆ ਕਲਾਕਾਰਾਂ ਨੂੰ, ਬਜਾਏ ਕਿ ਉਸ ਦਾ ਹਿੱਸਾ ਬਣ ਜਾਓ। ਹੁਣ ਇਹ ਕਹਿ ਦੇਣਾ ਕਿ ਸੜਕੀ ਰਸਤੇ ਰਾਹੀਂ ਆਓਗੇ, ਜ਼ਮੀਨ ਵੱਲੋਂ ਆਓਗੇ ਤਾਂ ਦਫਨਾ ਦਿਆਂਗੇ, ਹਵਾ 'ਚ ਆਓਗੇ ਤਾਂ ਉਡਾ ਦਿਆਂਗੇ, ਜੇ ਤੁਸੀਂ ਸਮੁੰਦਰ ਰਾਹੀਂ ਆਓਗੇ ਤਾਂ ਪਾਣੀ 'ਚ ਡੁਬੋ ਦਿਆਂਗੇ। ਇਹ ਗੱਲਾਂ ਟੀਵੀ ਸ਼ੋਅ ਦੇ ਅੰਦਰ ਸਟੂਡੀਓ 'ਚ ਬੈਠ ਕੇ ਕਰਨੀਆਂ ਬੜੀਆਂ ਸੌਖੀਆਂ ਨੇ, ਪਰ ਜਿਹੜੀ ਥਾਂ ਦੇ ਉੱਤੇ ਅਸੀਂ ਖੜ੍ਹੇ ਹਾਂ, ਇਹ ਕਸ਼ਮੀਰ ਵਾਲੇ ਲੋਕਾਂ ਨਾਲ ਕੀ ਬੀਤਦੀ ਹੋ ਸਕਦਾ ਕਸ਼ਮੀਰ ਦਾ ਹਿੱਸਾ ਜਿਹੜਾ ਉਸ ਪਾਸੇ ਹੈ, ਉਸ ਪਾਸੇ ਵੀ ਬਹੁਤ ਕੁਛ ਅਜਿਹਾ ਹੁੰਦਾ ਹੋਵੇ। ਆਪਾਂ ਕਿਸੇ ਵੀ ਥਾਂ ਨੂੰ, ਮੁਲਕ ਨੂੰ ਇਸ ਕਰਕੇ ਵੀ ਨਹੀਂ ਨਿੰਦ ਸਕਦੇ ਕਿ ਸਾਰੇ ਲੋਕ ਹੀ ਮਾੜੇ ਆ, ਪਰ ਇਸ ਕਰਕੇ ਵੀ ਨਹੀਂ ਸਲਾਹਿਆ ਜਾ ਸਕਦਾ ਕਿ ਸਾਰੇ ਹੀ ਚੰਗੇ ਆ। ਕੁਛ ਕੁ ਟੋਟਰੂ ਆ ਜਿਹੜੇ ਮਾੜੇ ਨਫ਼ਰਤ ਫੈਲਾਉਣ ਵਾਲੇ, ਸਮਾਜ ਵਿੱਚ ਸਮਾਜ 'ਚ ਅੱਗ ਲਾਉਣ ਵਾਲੇ, ਕਿ ਹ ਖਲਬਲੀ ਮਚੀ ਰਵੇ, ਹਲਚਲ ਮਚੀ ਰਵੇ, ਇਸ ਤਰ੍ਹਾਂ ਦੇ ਲੋਕਾਂ ਤੋਂ ਬਚਾਅ ਹੋਣਾ ਚਾਹੀਦਾ। ਪਰ ਜਿੱਥੋਂ ਤੱਕ ਰਹੀ ਗੱਲ ਜਿੱਥੇ ਅਸੀਂ ਖੜ੍ਹੇ ਹਾਂ, ਪਿਛਲੇ ਤਿੰਨਾਂ ਚਾਰਾਂ ਦਿਨਾਂ ਤੋਂ ਇਹ ਜਿਹੜੇ ਕਸ਼ਮੀਰੀ ਲੋਕਾਂ ਦੇ ਉੱਤੇ ਬੀਤੀ ਹੈ, ਰੋਜ਼ੀ ਰੋਟੀ ਦੇ ਉੱਤੇ ਲੱਤਾਂ ਵੱਜੀਆਂ ਨੇ। ਇੱਥੋਂ ਦੇ ਲੋਕ ਤੇ ਆਪਾਂ ਨੂੰ ਇਹ ਵੀ ਦੱਸ ਰਹੇ ਸੀ ਕਿ ਜਿਹੜੀ ਕਸ਼ਮੀਰ ਦੇ ਲੋਕਾਂ ਦੀ ਨਬਜ਼ ਹੈ ਉਹ ਪਛਾਣੀ ਨਹੀਂ ਜਾ ਰਹੀ, ਉਹਨਾਂ ਨੂੰ ਸਮਝਿਆ ਨਹੀਂ ਜਾ ਰਿਹਾ। ਜੇਕਰ ਸਮਝਿਆ ਜਾਵੇ, ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਿਆ ਜਾ ਸਕਦਾ। ਹੁਣ ਮੌਕਾ ਭਾਰਤ ਸਰਕਾਰ ਦੇ ਕੋਲ ਵੀ ਹੈ ਕਿ ਕਸ਼ਮੀਰ ਦੇ ਲੋਕਾਂ ਨੇ ਜਿਵੇਂ ਇਕਜੁੱਟਤਾ ਦਿਖਾਈ ਹੈ, ਇਹਨਾਂ ਦੀ ਐਕਨੋਲਜਮੈਂਟ, ਇਹਨਾਂ ਦੀ ਜਿਹੜੀ ਹੈ ਉਸ ਪ੍ਰਮਾਣਤਾ ਨੂੰ ਉਹ ਸੀਨੇ ਨਾਲ ਲਾ ਕੇ ਦੱਸਣਾ ਚਾਹੀਦਾ ਕਿ ਹਾਂ ਕਸ਼ਮੀਰੀ ਲੋਕੋ, ਤੁਸੀਂ ਮਾਣ ਨਾਲ ਕਹਿ ਰਹੇ ਹੋ ਕਿ ਤੁਸੀਂ ਭਾਰਤੀ ਹੋ, ਤੁਸੀਂ ਇੰਡੀਅਨ ਹੋ ਤੇ ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਸਾਡੇ ਨਾਲ ਖੜੋ। ਆਪਣੇ ਵੱਲ ਦੁਸ਼ਮਣ ਅੱਖ ਚੱਕ ਕੇ ਕਿਉਂ ਵੇਖੇ? ਇਹ ਸਾਰੀਆਂ ਚੀਜ਼ਾਂ ਨੂੰ ਨਾ ਇੱਕ ਪ੍ਰੈਜ਼ੈਂਟ ਕਰਨ ਦੀ ਲੋੜ ਹੈ, ਪੇਸ਼ ਕਰਨ ਦੀ ਲੋੜ ਹੈ। ਜੇਕਰ ਇਹ ਗੈਪ ਬਣਿਆ ਰਿਹਾ ਨਾ, ਜਿਹੜਾ ਕਾਫੀ ਸਮੇਂ ਤੋਂ ਬਣਿਆ ਹੋਇਆ, ਕਸ਼ਮੀਰ ਦੇ ਲੋਕ ਤਾਂ ਕੁਰਲਾ ਕੁਰਲਾ ਕੇ ਕਹਿ ਰਹੇ ਆ, ਇਕੱਲਾ ਇਕੱਲਾ ਬੱਚੇ ਤੋਂ ਲੈ ਕੇ ਜਵਾਨ ਤੱਕ, ਬਜ਼ੁਰਗਾਂ ਤੱਕ, ਕਿ ਅਸੀਂ ਆਪਣੇ ਪਿੰਡਾਂ ਤੇ ਬੜੇ ਪਿੰਡਿਆਂ ਤੇ ਬੜੇ ਜ਼ਖਮ ਹੰਢਾਏ ਆ, ਇਸ ਕਰਕੇ ਸਾਨੂੰ ਨਹੀਂ ਚਾਹੀਦਾ ਇਹ ਨਫ਼ਰਤ ਭਰਿਆ ਮਾਹੌਲ, ਸਾਨੂੰ ਨਹੀਂ ਚਾਹੀਦੀ ਜੰਗ, ਨਾ ਸਾਨੂੰ ਫਸਾਦ ਚਾਹੀਦਾ, ਸਾਨੂੰ ਤਾਂ ਸਿਰਫ ਅਮਨ ਸ਼ਾਂਤੀ ਚਾਹੀਦੀ ਹੈ ਤੇ ਅਸੀਂ ਉਹਦੇ ਲਈ ਕਿਰਤ ਕਰਦੇ ਹਾਂ ਤੇ ਕਿਰਤ ਦਾ ਮੁੱਲ ਪੈਣਾ ਚਾਹੀਦਾ, ਰੁਜ਼ਗਾਰ ਦੇ ਮੌਕੇ ਮਿਲਣੇ ਚਾਹੀਦੇ ਆ। ਇੱਥੋਂ ਤੱਕ ਕਿ ਕਸ਼ਮੀਰੀਆਂ ਨਾਲ ਇੱਥੇ ਅਸੀਂ ਸਿੱਖ ਭਾਈਚਾਰੇ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਆਪਣੇ ਹੱਕ ਹਕੂਕ ਨਹੀਂ ਮਿਲ ਰਹੇ ਸਾਨੂੰ, ਉਹ ਤਾਂ ਕਿਸੇ ਹੋਰ ਸਰਕਾਰ ਨੇ ਨਹੀਂ ਦੇਣੇ, ਆਪਣੀਆਂ ਸਰਕਾਰਾਂ ਨੇ ਦੇਣੇ ਆ। ਇੱਥੋਂ ਵਾਲੀ ਜਿਹੜੀ ਸਥਾਨਕ ਸਰਕਾਰ ਹੈ ਉਹਦੇ ਕੋਲ ਇੱਕ ਬਹਾਨਾ ਹੀ ਬੜਾ ਘੜਿਆ ਘੜਾਇਆ। ਸੀ ਐਮ ਉਮਰ ਅਬਦੁੱਲਾ ਨੇ ਜਦੋਂ ਵੀ ਪ੍ਰੈਸ ਕਾਨਫਰੰਸ ਕਰਨੀ ਹੈ, ਕਹਿੰਦਾ ਮੈਂ ਛੱਬੀ ਲਾਸ਼ਾਂ ਤੇ ਸਿਆਸਤ ਨਹੀਂ ਕਰਨੀ, ਪੂਰਨ ਦਰਜਾ ਜਿਹੜਾ ਮਿਲਣਾ ਚਾਹੀਦਾ ਸਟੇਟ ਨੂੰ ਉਸ ਦੇ ਬਾਰੇ ਮੈਂ ਹੱਲੇ ਨਹੀਂ ਕਰਨਾ, ਜਦੋਂ ਮੰਗਾਂਗੇ ਉਦੋਂ ਮੰਗਾਂਗੇ। ਮੇਰੇ ਇੱਕ ਹੱਥ ਵਾਸੀ ਨਹੀਂ ਆ ਕੁਛ, ਨਾ ਮੇਰੇ ਕੋਲ ਪ੍ਰਸ਼ਾਸਨ ਹੈ, ਨਾ ਪੁਲਿਸ ਹੈ, ਨਾ ਕੁਝ ਹੋਰ ਹੈ, ਇਹ ਸਾਰਾ ਕੁਝ ਸੈਂਟਰ ਦੇ ਹੱਕ ਹੈ। ਜਿਹਦੀ ਜਿਹਦੀ ਵੀ ਜਿੱਥੇ ਜ਼ਿੰਮੇਵਾਰੀ ਬਣਦੀ ਹੈ, ਇਕੱਲੀਆਂ ਇੰਨੀਆਂ ਗੱਲਾਂ ਕਰਨ ਦੇ ਨਾਲ ਨਹੀਂ ਕੁਛ ਬਣਨਾ। ਜੇ ਤੁਸੀਂ ਜਿਹੜੇ ਕਿ ਤੁਹਾਡੇ ਕੋਲ ਜਿੰਨੀ ਵੀ ਤਾਕਤ ਆਈ ਹੈ ਦਿਖਾਓ ਤਾਂ ਸਹੀ, ਲੋਕਾਂ ਨੂੰ ਅਹਿਸਾਸ ਤਾਂ ਕਰਾਓ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਫਿਰ ਇਹ ਜਿਹੜੇ ਬਾਕੀ ਦੁੱਕੀ ਤਿੱਕੀ ਬੋਲਦੀ ਹੈ ਨਾ, ਉਹਨਾਂ ਨੂੰ ਜਵਾਬ ਆਪੇ ਮਿਲ ਜਾਣਾ। ਇਹ ਦੁੱਕੀ ਤਿੱਕੀ ਨੂੰ ਜਵਾਬ ਦੇਣ ਦੀ ਲੋੜ ਨਹੀਂ ਪੈਣੀ ਫਿਰ, ਜਦੋਂ ਇੱਕ ਪਾਸੇ ਆਪਾਂ ਇਕਜੁੱਟਤਾ ਦਾ ਸੰਦੇਸ਼ ਦੇਵਾਂਗੇ, ਸੁਨੇਹਾ ਦੇਵਾਂਗੇ। ਇਹ ਸਾਨੂੰ ਆਪਸ ਦੇ ਵਿੱਚ ਮਿਲਣ ਦੀ ਜ਼ਰੂਰਤ ਹੈ, ਸਾਂਝ ਬਣਾਉਣ ਦੀ ਜ਼ਰੂਰਤ ਹੈ। ਜੇਕਰ ਇਹ ਸਾਂਝ ਨਾ ਬਣੀ ਤਾਂ ਫਿਰ ਦੂਜੇ ਤੀਜੇ ਤਾਂ ਫਾਇਦਾ ਚੁੱਕਣਗੇ ਹੀ ਚੁੱਕਣਗੇ।
ਅਸੀਂ ਜੇ ਗੱਲ ਕਰੀਏ ਕਿ ਅਸੀਂ ਇੱਥੇ ਹੋਰ ਵੀ ਲੋਕਾਂ ਨਾਲ ਗੱਲਬਾਤ ਕੀਤੀ ਹੈ, ਜਿਵੇਂ ਹੋਟਲ ਦੇ ਮਾਲਕ ਨੇ, ਹੋਟਲ ਪੈਲਸ ਨੇ, ਰੈਸਟੋਰੈਂਟ ਵਾਲੇ ਨੇ, ਇੱਕ ਸ਼ਖਸ ਤੇ ਰੋਈ ਪਿਆ, ਕਹਿੰਦਾ ਵੀ ਜਿਹੜੇ ਇੱਥੇ ਮਾਹੌਲ ਵੇਖੋ ਤੁਸੀਂ, ਪਹਾੜ ਵੇਖੋ, ਪੇੜ ਵੇਖੋ, ਹਵਾਵਾਂ ਵੇਖੋ, ਅਸੀਂ ਨਹੀਂ ਰੋ ਰਹੇ, ਖਾਲੀ ਇਹ ਵੀ ਰੋ ਰਹੇ ਹੈਗੇ ਨੇ, ਇੱਥੇ ਮਾਤਮ ਪਸਰਿਆ ਹੈਗਾ।
ਇਹ ਆਪਾਂ ਆਪਣੀ ਜ਼ੁਬਾਨ 'ਚ ਸ਼ਾਇਦ ਦੱਸ ਰਹੇ ਹਾਂ ਲੋਕਾਂ ਨੂੰ ਤੇ ਉਹ ਅਹਿਸਾਸ ਨਾ ਲੋਕ ਵੀ ਕਰ ਪਾਉਣ, ਪਰ ਜਦੋਂ ਅਸੀਂ ਉਹਨਾਂ ਕੋਲ ਬੈਠੇ ਆਪ ਭਾਵੁਕ ਹੋ ਗਏ ਹਾਂ। ਪਹਿਲਗਾਮ ਦੇ ਵਿੱਚ ਕਿੱਡੇ ਹੀ ਰੈਸਟੋਰੈਂਟ ਨੇ, ਚਾਲੀ ਪੰਤਾਲੀ ਰੈਸਟੋਰੈਂਟ ਜਿਹੜੇ ਬਿਲਕੁਲ ਠੱਪ ਹੋ ਗਏ, ਪੈਂਤੀ ਪੈਂਤੀ ਚਾਲੀ ਚਾਲੀ ਲੱਖ ਦੀ ਅਗਲੇ ਦੋ ਮਹੀਨਿਆਂ ਦੀ ਬੁਕਿੰਗ ਹੈ, ਸਾਰੀ ਕੈਂਸਲ ਹੋ ਜਾਂਦੀ ਹੈ। ਜਿਹੜੇ ਉਸ ਬਜ਼ੁਰਗ ਦੀ ਅਸੀਂ ਗੱਲ ਕਰ ਰਹੇ ਹਾਂ, ਰੈਸਟੋਰੈਂਟ ਵਾਲਿਆਂ ਦੀ ਕਹਾਣੀ ਵੀ ਸੁਣਾਈ ਹੈ, ਪਹਿਲਗਾਮ ਦੇ ਪੂਰਾ ਸ਼ਹਿਰ ਸੁੰਨਾ ਪਿਆ, ਸੁੰਨ ਪਸਰੀ ਪਈ ਹੈ ਸਾਰੇ ਪਾਸੇ। ਉਹਨਾਂ ਦੇ ਦਿਲ ਦੀ ਗੱਲ ਜਦੋਂ ਉਹ ਕਰ ਰਹੇ ਸੀ ਗੱਲ, ਤੇ ਨਾਲੇ ਉਹ ਭਾਵੁਕ ਸੀ, ਨਾਲੇ ਕਹਿ ਰਹੇ ਸੀ ਕਿ ਸਾਡੇ ਮਨ ਦੇ ਵਿੱਚ ਦੁੱਖ ਨਹੀਂ ਹੈ। ਇਹ ਜਿਹੜਾ ਸੋਹਣਾ ਸੋਹਣਾ ਮੌਸਮ ਲੱਗਦਾ ਨਾ, ਕਸ਼ਮੀਰ ਪਹਿਲੀ ਪਸੰਦ ਬਣੀ ਹੋਈ ਹੈ, ਇਹ ਸਾਰੇ ਰੁੱਖ, ਪੇੜ, ਪਹਾੜ, ਇਹ ਸਾਰੇ ਸਾਨੂੰ ਰੋਂਦੇ ਨਜ਼ਰ ਆ ਰਹੇ ਆ, ਕਿਉਂਕਿ ਪੂਰੀ ਤਰ੍ਹਾਂ ਜਿਹੜਾ ਆ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ। ਇਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਤੇ ਬੜਾ ਦੁੱਖ ਲੱਗਿਆ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ।
ਜੀ, ਬਹੁਤ ਬਹੁਤ ਸ਼ੁਕਰੀਆ। ਅਸੀਂ ਇਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਦੱਸਣ ਦੀ ਕੋਸ਼ਿਸ਼ ਇਹ ਕੀਤੀ ਹੈ ਕਿ ਇਹ ਜਿਹੜਾ ਤੁਸੀਂ ਪਿੱਛੇ ਵੇਖਦੇ ਹੋ ਕਿਸ਼ਤੀਆਂ ਖੜੀਆਂ ਨੇ, ਇਹ ਕਦੀ ਇੱਦਾਂ ਖੜੀ ਨਹੀਂ ਰਹਿੰਦੀਆਂ, ਇੱਥੇ ਲੋਕ ਆਉਂਦੇ ਨੇ। ਹਜੇ ਵੀ ਲੋਕ ਤੁਸੀਂ ਫਰੇਮ 'ਚ ਦੇਖਿਆ ਹੋਵੇਗਾ, ਲੋਕ ਤੁਹਾਨੂੰ ਨਜ਼ਰ ਆਏ ਹੋਣਗੇ, ਪਰ ਲੋਕ ਹੌਲੀ ਹੌਲੀ ਆਉਣਾ ਸ਼ੁਰੂ ਕਰ ਰਹੇ ਨੇ। ਆਉਣਾ ਵੀ ਚਾਹੀਦਾ ਹੈਗਾ। ਇੱਦਾਂ ਦੇ ਜਿਹੜੇ ਦੁਖਾਂਤ ਨੇ ਬੜੇ ਮਾੜੇ ਨੇ, ਪਰ ਫਿਰ ਵੀ ਕਸ਼ਮੀਰ ਵਾਲੇ ਜਿਹੜੇ ਲੋਕ ਨੇ ਉਹ ਪੂਰੇ ਭਾਰਤ ਦੇ ਲੋਕਾਂ ਨੂੰ ਉਡੀਕ ਰਹੇ ਨੇ ਕਿ ਇੱਥੇ ਆਓ, ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਦਿਲ ਬਹੁਤ ਵੱਡਾ ਇਹਨਾਂ ਲੋਕਾਂ ਦਾ। ਇਸ ਰਿਪੋਰਟ ਨੂੰ ਲੈ ਕੇ ਅਸੀਂ ਅਜੇ ਹਾਜ਼ਰ ਹੋਏ ਹਾਂ। ਤੁਹਾਡੀ ਕੀ ਰਾਏ ਹੈ? ਸਾਨੂੰ ਆਪਣੀ ਰਾਏ ਜ਼ਰੂਰ ਭੇਜੋ। ਧੰਨਵਾਦ।